ਮੈਂ ਸ਼ੁਰੂ ਕੀ ਸੀ ਤੂੰ?
Two one.
Mummy, ਗਲਤੀਆਂ ਵੀ ਇਨਸਾਨ ਕੋਈ ਹੁੰਦੀਆਂ ਵਾ, ਮੈਨੂੰ ਮਾਫ ਕਰ ਦੋ। ਹਾਂ
ਸੰਦੀਪ, ਮੈਂ ਉਹ ਜਨਾਬ
One.
ਮੰਨਦਾ ਰਿਹਾ ਉਹਦੀ ਜਾ ਕੇ, ਮੈਂ ਨੀ ਉਹਦੀ ਮੇਰੀ ਨਾ ਮੰਨਦਾ।
ਸੰਦੀਪ, ਤੂੰ ਸਮਝਾ।
ਮੈਂ ਤੇ ਮੰਮੀ ਨੂੰ ਸਮਝਾ ਕੇ ਵੇਖ ਲਿਆ ਵਾ, ਮੰਮੀ ਨਹੀਂ ਮੰਨਦੇ ਪਏ।
ਹਾਂ, ਹੁਣ ਭਾਈ।
Two one.
ਜਦੋਂ ਮੰਮੀ ਸੰਦੀਪ ਇੱਥੇ ਰਹਿੰਦੀ ਸੀ, ਉਦੋਂ ਤੁਹਾਨੂੰ ਚੰਗੀ ਨਹੀਂ ਸੀ ਲੱਗਦੀ। ਜੇ ਹੁਣ ਖਾ ਖਾ ਪਿਆ ਗਈ।
ਖੜ ਖਾ ਪਾ ਕੇ ਤੇ ਆ ਗਈ ਆ ਤੇ
ਜੇ ਹੁਣ ਤੈਨੂੰ ਖਾ ਪਾ।
ਖਾ ਪਾ ਪਾ।
ਅਜੇ ਅੱਜ ਇਹਨੂੰ ਟੋਪੀ ਪਾ ਗਈ ਆ, ਮੈਂ ਨਵੀਂ ਲਿਆ ਕੇ।
ਹਾਂ, ਨਿੱਘੀ ਆ ਵੈਸੇ, ਨਿੱਘੀ ਨਿੱਘੀ
ਹੈਂ? ਡੇਢ ਸੌ ਰੁਪਏ ਦੀ ਟੋਪੀ ਪਾਈ।
ਆ।
ਬੀਬੀ ਆਂਦੀ ਹੁੰਦੀ ਡੂਢ ਸੌ ਰੁਪਈਆ।
ਢਾਈ ਸੌ ਰੁਪਏ ਦੀ ਇਹਨੇ ਪਾਈ
ਡੂਢ ਸੌ ਦੀ।
ਮੇਰੇ ਤਾਂ ਪੁਰਾਣੀ।
ਤੇ ਮੈਂ ਫੇਰ ਕੋਈ ਨਹੀਂ ਲੈ ਕੇ ਆਇਆ।
ਉਹ ਸਿੰਘ ਸਰਦਾਰ ਵਾ ਯਾਰ ਪਰ
ਨਾ ਤੂੰ ਤੇ ਮੂਸਾ ਏਦਾਂ।
ਵਨ।
ਮੰਮੀ ਜਦੋਂ ਇੱਥੇ ਰਹਿੰਦੀ ਸੀ, ਮੰਮੀ ਨਹੀਂ ਹੱਸਣਾ।
ਜਦੋਂ ਇੱਥੇ ਲੱਗਦੀ ਸੀ ਤੇ ਜੇ
ਚੰਗੀ
ਹਾਂ ਹਾਂ
ਹੁਣ ਉਹ ਇੱਥੇ
ਲੱਗਦੀ ਸੀ।
ਹਾਂ,
ਰਹਿੰਦੀ ਆ ਤੇ ਹੁਣ ਤੁਸੀਂ ਏਦਾਂ ਕਰਨ ਦੇ।
ਹਾਂ ਹਾਂ।
ਹੁਣ ਤੁਸੀਂ ਉਹਨੂੰ ਘਰੋਂ ਕੱਢਣ ਡਏ ਆ ਤਾਂ ਏਦਾਂ
ਮਤਲਬ
ਨਾਲ ਹੀ ਕਰਨੀ।
ਕਹਿ ਦੋ।
ਜਦੋਂ ਇੱਥੇ ਰਹਿੰਦੀ ਨਹੀਂ ਸੀ।
ਹਾਂ,
ਆਹੋ, ਉਦੋਂ ਤੁਹਾਨੂੰ ਚੰਗੀ ਲੱਗਦੀ ਸੀ।
ਮੈਨੂੰ ਨਹੀਂ ਲੱਗਣੀ।
ਇੱਧਰ ਦੇਖੋ, ਇਹਦਾ ਮਤਲਬ ਏਦਾਂ ਜਦੋਂ
ਮੈਨੂੰ ਆਪ ਨਹੀਂ ਲੱਗਣ ਦੀ।
ਮੈਨੂੰ ਆਪ ਨਹੀਂ ਲੱਗਣ ਯਾਰ।
ਇੱਥੇ ਜਦੋਂ ਇੱਥੇ ਰਹਿੰਦੀ ਨਹੀਂ ਸੀ ਉਦੋਂ ਮਾਤਾ ਨਹੀਂ ਕਹਿੰਦੇ।
ਨਾਰਮਲ ਗੱਲ ਵਾ ਵੀ ਪਹਿਲਾਂ ਉਹ ਪਹਿਲਾਂ ਇਹ ਰੱਖਣਾ ਚਾਹੁੰਦੇ ਸੀ ਹਨਾ,
ਉਦੋਂ ਜੋ ਡਾਇਰੈਕਟ ਸਾਹਿਬ ਆ ਗਿਆ ਬਾਹਰ।
ਹਾਂਜੀ, ਇਹ ਰਹਿੰਦੀ ਨਹੀਂ।
ਉਦੋਂ ਇਹ ਰਹਿੰਦੀ ਨਹੀਂ ਸੀ ਤੇ ਹੁਣ ਉਹ ਰਹਿੰਦੀ ਤੁਹਾਡੇ ਨਾਲ ਚੰਗੀ ਲੱਗਦੀ।
ਜੋ ਰਹਿੰਦੀ ਨਹੀਂ ਉਹ ਰਹਿੰਦੀ, ਜੋ ਰਹਿੰਦੀ ਨਹੀਂ ਉਹ ਰਹਿੰਦੀ।
ਚੰਗੀ ਤਾਂ ਉਦੋਂ ਵੀ ਨਹੀਂ ਲੱਗਦੀ ਜਦੋਂ ਰਹਿੰਦੀ ਨਹੀਂ, ਏਦਾਂ ਨਹੀਂ ਨਾ ਹੋਣੀ ਇਹ ਗੱਲ।
ਇਦਾਂ ਨਹੀਂ ਨਾ ਹੋਣਾ ਭਾਬੀ, ਜੇ ਤੁਸੀਂ ਕਹਿੰਦੇ ਹੋ ਉਦੋਂ ਵੀ ਨਹੀਂ ਚੰਗੀ ਲੱਗਦੀ ਇੱਥੇ ਰਹਿੰਦੀ ਪਹਿਲੋਂ।
ਮੰਮੀ ਜਦੋਂ ਉਹ ਕੰਮ
ਉਦੋਂ ਦੇ
ਜਦੋਂ ਕੰਮ ਨਹੀਂ ਕਰਦੀ ਇਹ ਹੋਣਾ ਵਾ।
ਨਹੀਂ ਕਰਦੀ, ਮੰਮੀ ਜਦੋਂ ਉਹ ਕੰਮ ਨਹੀਂ ਕਰਦੀ ਉਦੋਂ ਵੀ ਨਹੀਂ,
ਮੰਮੀ ਜਦੋਂ ਕੰਮ ਨਹੀਂ ਕਰਦੀ ਉਦੋਂ ਤੁਸੀਂ ਕਹਿੰਦੇ ਸੀ ਕੰਮ ਕਰ ਕੰਮ ਕਰ, ਜੇ ਹੁਣ ਘਰ ਆ ਕੇ ਕੰਮ ਕਰਨ ਡਿਆ ਪਈ ਉਹ, ਹੁਣ ਤੁਹਾਨੂੰ
ਤੇ ਹੁਣ ਤੁਹਾਨੂੰ ਚੰਗੀ
ਮੈਨੂੰ
ਚੰਗੀ ਨਹੀਂ ਲੱਗਦੀ।
ਉਹ ਕੰਮ ਦੀ ਗੱਲ ਕਰ
ਚੰਗੀ ਨੀ ਲੱਗਦੀ।
ਉਹੀ ਠੀਕ ਹੈ ਨਾ?
ਲਓ, ਭਾਵੇਂ ਮਰਜ਼ੀ ਕਰ ਲਓ।
ਪਰ ਉਹ ਗੱਲ ਨਹੀਂ ਨਾ ਲੱਗਦੀ ਵੀ ਪਹਿਲਾਂ ਜਦੋਂ ਰਹਿੰਦੀ ਸੀ ਉਦੋਂ ਚੰਗੀ ਲੱਗਦੀ
ਹੂੰ।
ਹੁਣ ਤਾਂ ਜੈ
ਸੀ।
ਆਈ ਆਈ ਆਈ।
ਚੱਲ ਕੰਮ ਦੀ ਗੱਲ ਲੈ ਕੇ ਵਿੱਚ ਕਰ ਲਓ।
ਕੰਮ ਦੀ ਗੱਲ ਫੇਰ ਵਧੀਆ।
ਚਲੋ ਨਹੀਂ, ਉਹ ਗੱਲ ਮੈਨੂੰ ਸਮਝ ਨਹੀਂ ਨਾ ਆਉਂਦੀ ਸਹੀ ਤਰੀਕੇ ਜਿਹੇ ਨਾਲ।
ਕੰਮ ਦੀ
ਵਨ।
ਮੰਮੀ ਮੰਮੀ ਜਦੋਂ ਇੱਥੇ ਰਹਿੰਦੀ ਨਹੀਂ,
ਮੰਮੀ ਰੜ ਗਿਆ।
ਓਹੋ,
ਉਹ ਫੇਰ ਗਲਤ ਹੋ ਗਿਆ।
ਉਹ ਗੱਲ ਹੋਈ ਨਹੀਂ, ਉਹ ਦੂਜੇ ਰੋ ਕਰ ਲਓ ਨਾ।
ਉਹ ਭਾਬੀ ਦੀ ਗੱਲ ਤੇ ਆ ਜਾਂਦਾ ਫਿਰ।
ਜਦੋਂ ਮੰਮੀ ਕੰਮ ਨਹੀਂ ਕਰਦੀ।
ਜਦੋਂ ਕੰਮ ਨਹੀਂ ਕਰਦੀ,
ਕੰਮ ਨਹੀਂ ਕਰਦੀ ਉਦੋਂ ਤੁਸੀਂ ਕਹਿੰਦੇ ਸੀ ਉਹ ਕੰਮ ਨਹੀਂ ਕਰਦੀ, ਤੇ ਹੁਣ ਉਹ ਕੰਮ ਕਰਦੀ ਆ।
ਜਦੋਂ ਉਹ ਕੰਮ ਨਹੀਂ ਕਰਦੀ, ਠੀਕ ਆ, ਆਉਂਦੇ ਆਉਂਦੇ ਠੀਕ ਹੈ, ਠੀਕ।
Three two
ਜਦੋਂ ਚੰਗੀ ਜੋ
ਸ਼ੁਰੂ ਕਰ ਮੁੜ ਤੋਂ ਕੀ ਦਲਜਿੰ ਫਿਰ
two one.
ਦਲਜੀਤ
ਦਲਜਿੰਦਰ ਮੂੰਹ ਨਿਕਲ ਗਿਆ ਫਿਰ।
ਕੋਈ ਕੋਈ ਦਲਜੀਤ ਕਹਿੰਦਾ ਵਾ ਵੀ ਤੁਹਾਨੂੰ
ਸ਼ੱਕ ਦੇ ਤੌਰ ਤੇ ਕਹਿ
ਸ਼ੱਕ ਹੀ ਹੈ ਨਾ, ਮਤਲਬ ਮੈਂ ਇਹੋ
ਪੱਕਾ ਵਾ, ਮਤਲਬ ਵੀ ਮੰਮੀ ਨੂੰ ਉਹਨੇ ਨੱਪਿਆ ਸੀ, ਇਹ ਨਹੀਂ ਕਿਹਾ ਵੀ ਗਲਾ ਘੁੱਟਿਆ ਸੀ।
ਨਹੀਂ, ਮੰਮੀ ਨੂੰ ਕਿਹੜਾ ਟੋਏ 'ਚ ਨੱਪਦਾ ਸੀ, ਦੱਸ।
ਪਰ ਮੈਂ ਇੰਨੀ ਇੰਨੀ ਗੱਲ ਹੁਣ ਕਹਿਣੀ ਆ ਕਿ ਮੇਰੀ ਸੁਣੋ ਗੱਲ, ਤੁਸੀਂ ਉਹੀ ਗੱਲ ਫੜ ਕੇ ਬੈਠੇ ਹੋ, ਇਹ ਪੱਕਾ ਹੈਗਾ ਕੋਈ ਗੱਲ?
ਵੀ ਜੇ ਤੇ ਭੈਣ ਮੇਰਾ ਘਰ ਵਸਾਉਣਾ ਵਾ ਫੇਰ ਤੇ ਪੁਰਾਣੀਆਂ ਗੱਲਾਂ ਭੁੱਲਣੀਆਂ ਪੈਣੀਆਂ, ਤੇ ਜੇ ਤੁਸੀਂ ਕਹੋ ਵੀ ਇਹੋ ਕੰਮ ਵਾ ਤੇ ਫਿਰ ਜਿੱਦਾਂ ਮਰਜ਼ੀ ਕਰੀ ਜਾਓ।
ਇਹ ਗੱਲਾਂ ਭੁੱਲਣੀਆਂ ਪੈਣੀਆਂ। ਚਲੋ ਮੈਨੂੰ ਨਾ ਇਹ ਕਿੰਨੀਆਂ ਸੋਹਣੀਆਂ
ਅਬ ਲਾ ਮਾਈਕ, ਆਜੋ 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 ਆਜੋ।
ਚਲੋ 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 ਚਲੋ।
ਚਲੋ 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 ਚਲੋ।
ਇਹ ਤੇ ਆ ਗਈ ਆ ਬਾਹਰ ਬੰਨੇ ਜਾਂਦੇ ਆ।
ਬੁਰੇ ਤੇ ਬਾਹਰ
ਗਲਾਸੀ ਚਾਹ ਪੀਂਦਾ ਹੈ।
ਮੈਨੂੰ ਨਹੀਂ ਲੋੜ ਇਹਨਾਂ ਦੇ ਮਾਮਲਿਆਂ ਵਿੱਚ ਬਹੁਤਾ ਬੋਲਣ ਦੀ। ਗਲਾਸੀ 'ਚ ਪੀਣਾ ਹੁੰਦਾ ਮੈਂ ਚਾਹ। ਕਿਹੜਾ ਨੇੜੇ ਉਹਨਾਂ ਨੂੰ ਪਤਾ ਨਹੀਂ ਕਿ ਠੀਕ ਹਾਂ ਉਹਨਾਂ ਲਈ। ਉਹ ਯਾਰ ਮੈਨੂੰ ਸਮਝ ਲੱਗੀ
ਮੈਨੂੰ ਆਉਣ ਲੱਗਣ ਦੀ।
ਇਹਨਾਂ ਲਈ।
ਜਿੱਦਾਂ ਮਰਜ਼ੀ ਲਵੇ ਤੇ ਜਿੱਦਾਂ ਮਰਜ਼ੀ ਅੱਗੇ ਭਾਵੇਂ ਸਾਡੀ ਸੀਨ ਚ ਵੀ ਨਹੀਂ ਇਦਾਂ ਜਿੱਦਾਂ
ਆਈ
ਜਿੱਦਾਂ ਮਰਜ਼ੀ।
ਮਰਜ਼ੀ
ਇਹਨਾਂ ਦੀ ਮਾਤਾ ਨਾਲ ਸੀਨ ਕਰਨੀ ਸੀ, ਉੱਥੋਂ ਘਰ ਚਲ ਗਈ ਇੱਥੇ।
ਹੂੰ।
ਇੱਕ ਵਾਰੀ ਹੂੰ ਕਿਹਾ ਤੇ ਮੈਂ ਕਿਹਾ ਹੂੰ ਕੀ, ਫੇਰ ਕੋਈ ਗੱਲ ਕੀਤੀ ਤੇ ਫੇਰ ਆਂਦੇ ਹੂੰ, ਮੈਂ ਕੀ ਹੂੰ ਕੀ।
ਉਹ ਕੀ ਬੜਾ ਬੜਾ ਗਿਆ। ਤਿੰਨ
ਇਹ ਜਿੱਦਾਂ ਮਰਜ਼ੀ ਰਵੇ।
ਇੱਕ।
ਰੁਪਿੰਦਰ ਆਪਣਾ ਫੈਸਲਾ ਨਾ ਉਹ ਆਪ ਲੈ ਕੇ ਗਈ ਆ, ਸਾਨੂੰ ਕੱਲ ਨੂੰ ਕਹੂਗੀ ਤੇ ਨਾ ਕੀ ਆ।
ਲੈਟ ਲੈਟ ਬੰਦ।
ਫੈਸਲਾ ਥੋੜਾ ਜਿਹਾ। ਅੱਛਾ, ਮੈਂ
ਨਹੀਂ, ਉਹ ਆਹ ਤੇ ਸੀਨ ਚ ਰੱਖਣੀ ਆ।
ਤਿੰਨ ਦੋ ਇੱਕ।
ਨਾਲੇ ਆਪਣਾ ਫੈਸਲਾ ਉਹ ਆਪ ਲੈ ਕੇ ਗਈ, ਫੈਸਲਾ ਨਹੀਂ ਨਿਕਲੇ ਘਰ ਦਾ ਤੇ ਮੂੰਹ ਦੂਜੇ ਬੰਨੇ ਲੱਗ ਜਾਣਾ ਸੀ ਨਾ।
ਇੱਕ।
ਫਿਰ ਵੀ ਪਤਾ ਨਹੀਂ ਸੀ ਉਹਨਾਂ ਨੇ ਸੁਣਵਾਈ ਕੀ ਕਰਨੀ ਸੀ ਤੇ ਕੀ ਨਹੀਂ ਸੀ ਕਰਨੀ। ਨਹੀਂ ਯਾਰ, ਸਹੀ ਨਹੀਂ।
ਵੀ ਸਾਡੇ ਘਰ ਦਾ ਤੇ ਮੂੰਹ ਦੂਜੇ ਬੰਨੇ।
ਆਹੋ, ਕਹਿਣ ਲੱਗੀ ਸੀ ਨਾਲ ਹੀ ਨਹੀਂ ਕਿਹਾ ਗਿਆ।
ਇਹ ਨਾਲ ਹੀ ਕਹਿੰਦੇ ਵੀ ਸਾਡੇ ਘਰ ਦਾ ਤੇ ਮੂੰਹ ਤਾਂ ਦੂਜੇ ਪਾਸੇ ਲੱਗ ਜਾਣਾ ਸੀ।
ਹੂੰ।
ਚਲੋ।
ਤੇ ਚਲੋ, ਦੋ ਇੱਕ।
ਫਿਰ ਵੀ ਪਤਾ ਨਹੀਂ ਉਹਨਾਂ ਨੇ ਸੁਣਵਾਈ ਕੀ ਕਰਨੀ ਸੀ ਤੇ ਕੀ ਨਹੀਂ। ਸਾਡੇ ਘਰ ਦਾ ਤਾਂ ਮੂੰਹ ਦੂਜੇ ਪਾਸੇ ਲੱਗ ਜਾਣਾ ਸੀ ਨਾ। ਚਲੋ ਸ਼ੁਕਰ ਹੀ ਹੋ ਗਿਆ ਵਾ ਵੀ ਬਚ ਗਿਆ ਜੋ ਕੋ ਹੈਗਾ ਸੀ, ਬਥੇਰੇ ਲਾ ਛੜੇ ਆ।
ਬਸ। ਦੋ ਇੱਕ
ਦਲਜਿੰਦਰ
ਦੋ ਇੱਕ।
ਦਲਜਿੰਦਰ ਇਸ ਘਰ ਨੂੰ ਬੜਾ ਹੀ ਕਿਹਾ ਕਿ ਮੈਂ ਮਰੀ ਆ।
ਨਹੀਂ ਨਹੀਂ, ਚੱਲ ਚੱਲ, ਲੈਟ ਆਉਣ ਦਿੰਦੀ ਲੈਟ ਕਹਿੰਦਾ ਵਾ।
ਬੱਤੀ ਡੀਕ ਲੈਂਦੀ।
ਸਿੱਧਾ ਬੱਤੀ ਕਹਦੇ ਲੈ।
ਮੈਂ ਪੜਿਆ ਲਿਖਿਆ ਯਾਰ, ਮੈਂ ਲੈਟ ਲੈਟ ਆਉਣ ਦਿੰਦੀ, ਫਿਰ ਧੋ ਲੈਂਦੀ।
ਦੋ ਇੱਕ
ਭਾਂਡਿਆਂ ਦੀ ਗੱਲ ਆਪਣਾ, ਕੋਈ ਗੱਲ ਨਹੀਂ, ਮੈਂ ਸਾਫ਼ ਕਰ ਦਿੰਦਾ, ਤੂੰ ਰੈਸਟ ਕਰ।
ਉਹ ਨਹੀਂ ਨਹੀਂ, ਤੁਸੀਂ ਨਾ ਕਰਿਓ ਸਾਫ਼, ਚੰਗੇ ਨਹੀਂ ਲੱਗੀਦਾ।
ਉਹ ਕੋਈ ਗੱਲ ਨਹੀਂ, ਆਪਣੇ ਘਰ ਹੀ ਕਰਨਾ, ਕਿਸੇ ਦੇ ਘਰ ਕਰਨਾ ਵਾ? ਬਹਿ ਮਨ।
ਦੋ
ਤਿੰਨ ਤਿੰਨ ਦੋ।
ਹੋ ਗਈ ਗਿਆ ਚੌੜਿਆ ਤੁਹਾਨੂੰ।
ਮੈਂ ਕਹਿੰਦਾ ਨਾ, ਮੈਂ ਬੋਲਣਾ ਕਿ ਕੁਛ ਮੈਂ ਨਹੀਂ ਬੋਲਣਾ ਕੁਛ। ਇੱਕ।
ਹਾਏ ਹਾਏ, ਦਲਜਿੰਦਰ ਹੁਣ ਆਹੋ ਕੰਮ ਰਹਿ ਗਿਆ ਸੀ ਕਰਨ ਵਾਲਾ। ਉਦਾਂ ਤੇ ਬੜਾ ਬਣੀ ਫਿਰਨ ਡਿਆ ਬਾਹਰ, ਮੈਂ ਬਾਹਰ ਮੇਰਾ
ਨਹੀਂ ਨਹੀਂ, ਉਹਦਾ ਬਾਹਰ ਬੜਾ ਫਰੀ ਪਿਆ ਮਾਣੇ ਮੇਰੇ ਮੇਰੇ ਨਹੀਂ ਮਾਣੇ ਮੇਰੇ ਮੇਰੇ ਉਹਦਾ ਬਾਹਰ ਕਹਿੰਦਾ ਮਾਣੇ ਮੇਰੇ ਮੇਰੇ ਮੇਰੇ।
ਬਾਹਰ ਨੱਕ ਬਣਿਆ ਫਿਰਦਾ ਵੀ ਨੱਕ ਨਹੀਂ ਰਹਿੰਦਾ ਮੇਰਾ।
ਚਲੋ ਜੀ,
ਨੀ ਦਲਜਿੰਦਰ, ਹੁਣ ਇਹੋ ਕੰਮ ਹੀ ਰਹਿ ਗਿਆ ਸੀ ਕਰਨ ਵਾਲਾ। ਸਾਰਾ ਕੁਝ ਸੀ ਹੋ ਸੀ ਹੋ ਜੇ।
ਸਾਰਾ ਕੁਝ ਠੀਕ, ਸਾਰਾ ਕੁਝ ਠੀਕ। ਜਦੋਂ ਉਹ ਗੱਲ ਕਰੋਗੇ ਨਾ ਜਿਹੜੀ ਪਿਆਰੀ ਵਾਲੀ, ਫਿਰ ਬੰਦਾ ਦੇ ਫਿਰ ਉਧਰ ਦੇਖ ਲੈਣਾ। ਦੋ ਇੱਕ।
ਦ- ਮੈਂ ਸ਼ੁਰੂ ਕੀ ਸੀ ਤੂੰ?
ਦੋ ਇੱਕ
ਮੰਮੀ, ਗਲਤੀਆਂ ਵੀ ਇਨਸਾਨ ਕੋਈ ਹੁੰਦੀਆਂ ਵਾ, ਮੈਨੂੰ ਮਾਫ ਕਰ ਦੋ। ਹਾਂ।
ਸੰਦੀਪ, ਮੈਂ ਉਹ ਜਨਾਬ
ਇੱਕ
ਮੰਨਦਾ ਰਿਹਾ ਉਹਦੀ ਜਾ ਕੇ ਮੈਂ ਨੀ ਉਹਦੀ ਮੇਰੇ ਨਾਲ ਮੰਨਦਾ।
ਸੰਦੀਪ, ਤੂੰ ਸਮਝਾ।
ਮੈਂ ਤਾਂ ਮੰਮੀ ਨੂੰ ਸਮਝਾ ਕੇ ਵੇਖ ਲਿਆ ਵਾ, ਮੰਮੀ ਨਹੀਂ ਮੰਨਦੇ ਪਏ।
ਹਾਂ, ਹੁਣ ਭਾਈ
ਦੋ ਇੱਕ।
ਜਦੋਂ ਮੰਮੀ ਸੰਦੀਪ ਇੱਥੇ ਰਹਿੰਦੀ ਸੀ, ਉਹ ਤੁਹਾਨੂੰ ਚੰਗੀ ਨਹੀਂ ਸੀ ਲੱਗਦੀ। ਜੇ ਹੁਣ ਖਾ ਖਾ ਪਿਆ ਵੀ
ਹੁਣ ਖਾ ਪਾ ਕੇ ਤੇ ਆ ਗਈ ਆ ਤੇ ਖਾ ਪਾ ਪਾ।
ਜੇ ਹੁਣ ਤੈਨੂੰ ਖਾ ਪਾ।
ਅਜੇ ਅੱਜ ਇਹਨੂੰ ਟੋਪੀ ਪਾ ਗਈ ਹੈ, ਮੈਂ ਨਵੀਂ ਲਿਆ ਕੇ।
ਹਾਂ, ਨਿੱਘੀ ਹੈ ਵੈਸੇ, ਨਿੱਘੀ ਨਿੱਘੀ
ਹੈਂ, ਡੇਢ ਸੌ ਰੁਪਏ ਦੀ ਟੋਪੀ ਪਾਈ,
ਬੀਬੀ ਆਂਦੀ ਹੁੰਦੀ ਡੂਢ ਡੂਢ ਸੌ ਰੁਪਈਆ।
ਢਾਈ ਸੌ ਰੁਪਏ ਦੀ ਇਹਨੇ ਪਾਈ
ਡੂਢ ਸੌ ਦੀ।
ਮੇਰੇ ਤਾਂ ਪੁਰਾਣੀ।
ਤੇ ਮੈਂ ਫੇਰ ਕੋਈ ਨਹੀਂ ਲੈ ਕੇ ਆਇਆ।
ਉਹ ਸਿੰਘ ਸਰਦਾਰ ਵਾ ਯਾਰ ਪਰ
ਨਾ ਤੂੰ ਤੇ ਮੂਸਾ ਏਦਾਂ।
ਵਨ।
ਮੰਮੀ ਜਦੋਂ ਇੱਥੇ ਰਹਿੰਦੀ ਸੀ, ਮੰਮੀ ਨਹੀਂ ਹੱਸਣਾ ਚੰਗੀ
ਜਦੋਂ ਇੱਥੇ ਲੱਗਦੀ ਸੀ ਤੇ ਜੇ ਹੁਣ ਉਹ ਇੱਥੇ
ਹਾਂ ਹਾਂ
ਲੱਗਦੀ
ਹਾਂ,
ਰਹਿੰਦੀ ਆ ਤੇ ਹੁਣ ਤੁਸੀਂ ਏਦਾਂ ਕਰਨ ਦੇ।
ਹਾਂ ਹਾਂ ਨਾਲ ਹੀ ਕਰਨੀ
ਹੁਣ ਤੁਸੀਂ ਉਹਨੂੰ ਘਰੋਂ ਕੱਢਣ ਡਏ ਆ ਤਾਂ ਏਦਾਂ ਕਹਿ ਦੋ।
ਜਦੋਂ ਇੱਥੇ ਰਹਿੰਦੀ ਨਹੀਂ ਸੀ।
ਹਾਂ,
ਆਹੋ, ਉਦੋਂ ਤੁਹਾਨੂੰ ਚੰਗੀ ਲੱਗਦੀ ਸੀ।
ਇਹ ਵੀ ਲੱਗਣੀ
ਇੱਧਰ ਦੇਖੋ, ਇਹਦਾ ਮਤਲਬ ਏਦਾਂ ਜਦੋਂ
ਮੈਨੂੰ ਆਪ ਨਹੀਂ ਲੱਗਣ ਦੀ।
ਮੈਨੂੰ ਆਪ ਨਹੀਂ ਲੱਗਣ ਡਈ ਯਾਰ।
ਇੱਥੇ ਜਦੋਂ ਇੱਥੇ ਰਹਿੰਦੀ ਨਹੀਂ ਸੀ ਉਦੋਂ ਮਾਤਾ ਨਹੀਂ ਕਹਿੰਦੇ।
ਨੋਰਮਲ ਗੱਲ ਵਾ ਵੀ ਪਹਿਲਾਂ ਉਹ ਪਹਿਲਾਂ ਇਹ ਰੱਖਣਾ ਚਾਹੁੰਦੇ ਸੀ ਹਨਾ,
ਉਦੋਂ ਜੋ ਡਾਇਰੈਕਟਰ ਸਾਹਿਬ ਆ ਗਿਆ ਬਾਹਰ।
ਹਾਂਜੀ, ਇਹ ਰਹਿੰਦੀ ਨਹੀਂ।
ਉਦੋਂ ਇਹ ਰਹਿੰਦੀ ਨਹੀਂ ਸੀ ਤੇ ਹੁਣ ਉਹ ਰਹਿੰਦੀ ਤੁਹਾਡੇ ਨਾਲ ਚੰਗੀ ਲੱਗਦੀ।
ਜੋ ਰਹਿੰਦੀ ਨਹੀਂ ਉਹ ਰਹਿੰਦੀ, ਜੋ ਰਹਿੰਦੀ ਨਹੀਂ ਉਹ ਰਹਿੰਦੀ।
ਚੰਗੀ ਤਾਂ ਉਦੋਂ ਵੀ ਨਹੀਂ ਲੱਗਦੀ ਜਦੋਂ ਰਹਿੰਦੀ ਨਹੀਂ, ਏਦਾਂ ਨਹੀਂ ਨਾ ਹੋਣੀ ਇਹ ਗੱਲ।
ਇਦਾਂ ਨਹੀਂ ਨਾ ਹੋਣਾ ਭਾਬੀ, ਤਾਂ ਤੁਸੀਂ ਕਹਿੰਦੇ ਹੋ ਉਦੋਂ ਵੀ ਨਹੀਂ ਚੰਗੀ ਲੱਗਦੀ ਇੱਥੇ ਰਹਿੰਦੀ ਪਹਿਲੋਂ।
ਮੰਮੀ ਜਦੋਂ ਉਹ ਕੰਮ
ਉਦੋਂ ਤੇ
ਜਦੋਂ ਕੰਮ ਨਹੀਂ ਕਰਦੀ ਇਹ ਹੋਣਾ ਵਾ।
ਨਹੀਂ ਕਰਦੀ, ਮੰਮੀ ਜਦੋਂ ਉਹ ਕੰਮ ਨਹੀਂ ਕਰਦੀ ਉਦੋਂ ਵੀ ਨਹੀਂ,
ਮੰਮੀ ਜਦੋਂ ਕੰਮ ਨਹੀਂ ਕਰਦੀ ਉਦੋਂ ਤੁਸੀਂ ਕਹਿੰਦੇ ਸੀ ਕੰਮ ਕਰ ਕੰਮ ਕਰ, ਜੇ ਹੁਣ ਘਰ ਆ ਕੇ ਕੰਮ ਕਰਨ ਡੈ ਪਈ ਉਹ, ਹੁਣ ਤੁਹਾਨੂੰ ਚੰਗੀ ਨਹੀਂ ਲੱਗਦੀ
ਤੇ ਹੁਣ ਤੁਹਾਨੂੰ ਚੰਗੀ,
ਉਹਨਾਂ ਨੂੰ ਚੰਗੀ ਨੀ ਲੱਗਦੀ।
ਉਹ ਕੰਮ ਦੀ ਗੱਲ ਕਰ ਲਓ, ਭਾਵੇਂ ਮਰਜ਼ੀ ਕਰ ਲਓ।
ਉਹੀ, ਠੀਕ ਹੈ ਨਾ?
ਪਰ ਉਹ ਗੱਲ ਨਹੀਂ ਨਾ ਲੱਗਦੀ ਵੀ ਪਹਿਲਾਂ ਜਦੋਂ ਰਹਿੰਦੀ ਸੀ ਉਦੋਂ ਚੰਗੀ ਲੱਗਦੀ
ਹੂੰ।
ਹੁਣ ਤਾਂ ਜੈ
ਸੀ।
ਆਈ ਆਈ ਆਈ।
ਚੱਲ ਕੰਮ ਦੀ ਗੱਲ ਲੈ ਕੇ ਵਿੱਚ ਕਰ ਲਓ।
ਕੰਮ ਦੀ ਕਰਦੇ ਆ ਵਧੀਆ।
ਚਲੋ ਨਹੀਂ ਉਹ ਗੱਲ ਮੈਨੂੰ ਸਮਝ ਨਹੀਂ ਨਾ ਆਉਂਦੀ ਸਹੀ ਤਰੀਕੇ ਦੇ ਨਾਲ।
ਕੰਮ ਦੀ।
One
mummy mummy ਜਦੋਂ ਇੱਥੇ ਰਹਿੰਦੀ ਨਹੀਂ
ਮੰਮੀ ਤੋੜ ਕੇ
ਓਹੋ
ਉਹ ਫੇਰ ਗਲਤ ਹੋ ਗਿਆ, ਉਹ ਭਾਬੀ ਦੀ ਗੱਲ ਤੇ ਆ ਜਾਂਦਾ ਫਿਰ।
ਉਹ ਗੱਲ ਹੋਈ ਨਹੀਂ, ਉਹ ਦੂਜੇ ਰੋ ਕਰ ਲਓ ਨਾ।
ਜਦੋਂ ਮੰਮੀ ਕੰਮ ਨਹੀਂ ਕਰਦੀ।
ਜਦੋਂ ਕੰਮ ਨਹੀਂ ਕਰਦੀ,
ਕੰਮ ਨਹੀਂ ਕਰਦੀ ਉਦੋਂ ਤੁਸੀਂ ਕਹਿੰਦੇ ਸੀ ਉਹ ਕੰਮ ਨਹੀਂ ਕਰਦੀ, ਤੇ ਹੁਣ ਉਹ ਕੰਮ ਕਰਦੀ ਆ।
ਜਦੋਂ ਉਹ ਕੰਮ ਨਹੀਂ ਕਰਦੀ, ਠੀਕ ਆ, ਆਉਂਦੇ ਆਉਂਦੇ ਠੀਕ ਹੈ ਠੀਕ।
three two
ਜਦੋਂ ਚੰਗੀ ਜੋ ਠੋਕੋ
ਸ਼ੁਰੂ ਹੋਇਆ ਮੁੜ ਤੋਂ ਹੀ।
two one.
ਦਰਜਨ ਫਿਰ ਦਲਜਿੰਦਰ ਮੂੰਹ ਨਿਕਲ ਗਿਆ।
ਦਲਜੀਤ
ਕੋਈ ਕੋਈ ਦਲਜੀਤ ਕਹਿੰਦਾ ਵਾ ਵੀ ਸਾਨੂੰ
ਸ਼ੱਕ ਦੇ ਤੌਰ ਤੇ ਕਹਿ
ਸ਼ੱਕ ਹੀ ਹੈ ਨਾ, ਮਤਲਬ ਮੈਂ ਇਹੋ
ਪੱਕਾ ਮਤਲਬ ਵੀ ਮੰਮੀ ਨੂੰ ਉਹਨੇ ਨੱਪਿਆ ਸੀ, ਇਹ ਕਿਹਾ ਵੀ ਗਲਾ ਘੁੱਟਿਆ ਸੀ।
ਨਹੀਂ, ਮੰਮੀ ਨੂੰ ਕਿਹੜਾ ਟੋਏ 'ਚ ਨੱਪਦਾ ਸੀ ਦੱਸ।
ਪਰ ਮੈਂ ਇੰਨੀ ਇੰਨੀ ਗੱਲ ਹੁਣ ਕਹਿਣੀ ਆ ਕਿ ਮੇਰੀ ਸੁਣੋ ਗੱਲ, ਤੁਸੀਂ ਉਹੀ ਗੱਲ ਫੜ ਕੇ ਬੈਠੇ ਹੋ, ਇਹ ਪੱਕਾ ਹੈਗਾ ਕੋਈ ਗੱਲ?
ਵੀ ਜੇ ਤੇ ਭੈਣ ਮੇਰਾ ਘਰ ਵਸਾਉਣਾ ਵਾ ਫੇਰ ਤੇ ਪੁਰਾਣੀਆਂ ਗੱਲਾਂ ਭੁੱਲਣੀਆਂ ਪੈਣੀਆਂ, ਤੇ ਜੇ ਤੁਸੀਂ ਕਹੋ ਵੀ ਇਹੋ ਕੰਮ ਆ ਤੇ ਫਿਰ ਜਿੱਦਾਂ ਮਰਜ਼ੀ ਕਰੀ ਜਾਓ।
ਇਹ ਗੱਲਾਂ ਭੁੱਲਣੀਆਂ ਪੈਣੀਆਂ। ਚਲੋ ਮੈਨੂੰ ਨਾ
ਅਬ ਲਾ ਮਾਈਕ, ਆਜੋ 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 ਆਜੋ।
ਚਲੋ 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 ਚਲੋ।
ਇਹ ਤੇ ਆ ਗਈ ਆ ਬਾਹਰ ਬੰਨੇ ਜਾਂਦੇ ਆ।
ਬੁਰੇ ਤੇ ਬਾਹਰ
ਮੈਨੂੰ ਨਹੀਂ ਲੋੜ ਇਹਨਾਂ ਦੇ ਮਾਮਲਿਆਂ ਵਿੱਚ ਬਹੁਤਾ ਬੋਲਣ ਦੀ। ਗਲਾਸੀ 'ਚ ਪੀਣਾ ਹੁੰਦਾ ਮੈਂ ਚਾਹ। ਕਿਹੜਾ ਨੇੜੇ ਉਹਨਾਂ ਨੂੰ ਪਤਾ ਨਹੀਂ ਕਿ ਠੀਕ ਹਾਂ ਉਹਨਾਂ ਲਈ। ਉਹ ਯਾਰ ਮੈਨੂੰ ਸਮਝ ਲੱਗੀ
ਮੈਨੂੰ ਆਪ ਲੱਗਣ ਦੀ।
ਇਹਨਾਂ ਲਈ
ਜਿੱਦਾਂ ਮਰਜ਼ੀ ਲਵੇ ਤੇ ਜਿੱਦਾਂ ਮਰਜ਼ੀ ਅੱਗੇ ਭਾਵੇਂ ਸਾਡੀ ਸੀਨ ਚ ਵੀ ਨਹੀਂ ਕੀਤਾ ਜਿੱਦਾਂ
ਹਾਂ ਬਈ
ਜਿੱਦਾਂ ਮਰਜ਼ੀ।
ਮਰਜ਼ੀ।
ਆਹੋ।
ਇਹਨਾਂ ਦੀ ਮਾਤਾ ਨਾਲ ਸੀਨ ਕਰ ਲਈ, ਉੱਥੋਂ ਘਰ ਚਲ ਗਈ ਇੱਥੇ।
ਹੂੰ।
ਇੱਕ ਵਾਰੀ ਹੂੰ ਕਿਹਾ ਤੇ ਮੈਂ।